ਅੱਜ ਇਸ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਕੈਬਨਿਟ ਮੰਤਰੀ ਹਲਕਾ ਵਿਧਾਇਕ ਸਰਦਾਰ ਹਰਜੋਤ ਸਿੰਘ ਬੈਂਸ, ਉਹਨਾਂ ਨਾਲ ਸਾਡੀ ਸਮੁੱਚੀ ਟੀਮ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਸਰਬਜੀਤ ਸਿੰਘ ਭਟੋਲੀ, ਸਾਡੇ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਨਵਨਿਯੁਕਤ ਪ੍ਰਧਾਨ ਮਨੀਸ਼ ਬਾਬਾ ਜੀ, ਸਪੋਰਟਸ ਵਿੰਗ ਦੇ ਪ੍ਰਧਾਨ ਜਸਵੀਰ ਰਾਣਾ ਜੀ, ਸਾਡੇ ਵੱਖ-ਵੱਖ ਹਲਕਿਆਂ ਤੋਂ ਬਲਾਕ ਪ੍ਰਧਾਨ ਔਰ ਪਾਰਟੀ ਦੇ ਸਾਡੇ ਬਹੁਤ ਸਾਰੇ ਆਗੂ,
ਸਦਕਾ ਜੀ। ਮੈਂ ਆਪ ਸਭ ਦਾ ਦੇਣਾ ਨਹੀਂ ਦੇ ਸਕਦਾ। ਇਸ ਹਲਕੇ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ ਤੇ ਮੇਰੇ ਵੱਲੋਂ ਵੀ ਹਰ ਮੁਮਕਿਨ ਕੋਸ਼ਿਸ਼ ਹੁੰਦੀ ਹੈ ਕਿ ਆਪਣਾ ਫਰਜ਼, ਆਪਣਾ ਧਰਮ ਨਿਭਾ ਸਕਾਂ। ਪਿਛਲੇ ਬਾਈ ਮਹੀਨਿਆਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਜਿਹੜਾ ਇਮਾਨਦਾਰੀ ਦਾ, ਨੇਕ ਦਿਲੀ ਦਾ ਰਾਜ ਸਥਾਪਿਤ ਕੀਤਾ ਹੈ।
ਜਿਵੇਂ ਜਿਵੇਂ ਤੁਹਾਡੀਆਂ ਮੰਗਾਂ ਹੈ, ਉਹ ਸਾਰੀਆਂ ਮਿਲਣਗੀਆਂ। ਉੱਥੇ ਹੀ ਉਸ ਮਾਲਕ ਦੇ ਜੈਕਾਰੇ ਵੀ ਲੱਗ ਰਹੇ ਹੈ।
ਜਿਨ੍ਹਾਂ ਦੇ ਕਿ ਇੱਕ ਐਕਸੀਡੈਂਟ ਦੇ ਵਿੱਚ ਲੰਗਰ ਵਿੱਚ ਸੇਵਾ ਕਰਦੇ ਹੋਏ ਲੱਤ ਕੱਟੀ ਗਈ ਸੀ। ਬੈਂਸ ਸਾਹਿਬ ਦਾ ਵਾਅਦਾ ਸੀ ਇਹਨਾਂ ਨਾਲ, ਉਹਨਾਂ ਨੇ ਅੱਜ ਵਾਅਦਾ ਆਪਣਾ ਪੂਰਾ ਕੀਤਾ। ਔਰ ਗੁਰਨਾਮ ਸਿੰਘ ਜੀ, ਇਹਨਾਂ ਦਾ ਵੀ ਇੱਕ।
ਇਹਨਾਂ ਕੈਂਪਾਂ ਵਿੱਚ ਤੁਸੀਂ ਉਹਨਾਂ ਸਾਰੀਆਂ ਸੁਵਿਧਾਵਾਂ ਦਾ ਲਾਹਾ ਲੈ ਸਕਦੇ ਹੋ, ਜੋ ਸੁਵਿਧਾਵਾਂ ਜਿਨ੍ਹਾਂ ਲਈ ਤੁਹਾਨੂੰ ਸੁਵਿਧਾ ਕੇਂਦਰ ਜਾਣਾ ਪੈਂਦਾ ਹੈ। ਸੋ ਆਪ ਸਭ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਹਨਾਂ ਕੈਂਪਾਂ ਵਿੱਚ ਪਹੁੰਚ ਕੇ ਆਪਣੀਆਂ ਮੁਸ਼ਕਿਲਾਂ, ਆਪਣੀਆਂ ਸਮੱਸਿਆਵਾਂ ਦਾ ਹੱਲ ਕਰਵਾਉਣ ਦਾ ਲਾਹਾ ਲਿੱਤਾ ਜਾ ਸਕਦਾ ਹੈ। ਧੰਨਵਾਦ।
ਸਿੱਧਾ ਬਚ ਦੋ ਅਸੀਂ ਆਪਣੇ ਬੱਚਿਆਂ ਤੇ ਬਜ਼ੁਰਗਾਂ ਤੇ ਲਾ ਸਕਦੇ ਹਾਂ। ਏਦਾਂ ਹੀ ਸਿੱਖਿਆ ਦੀ ਗੱਲ ਕੀਤੀ ਸੀ ਸਰਕਾਰ ਨੇ, ਸਿੱਖਿਆ ਦਾ ਮਹਿਕਮਾ ਤੁਹਾਡੇ ਪੁੱਤ ਕੋਲ ਹੈ, ਤੁਹਾਡੇ ਭਾਈ ਕੋਲ ਹੈ। ਅੱਜ ਪੰਜਾਬ ਦੇ ਕੋਈ ਵੀ ਦਸ ਸਰਕਾਰੀ ਸਕੂਲ ਲੈ ਲਓ, ਦਸ ਦੇ ਵਿੱਚੋਂ ਮੈਂ ਗਰੰਟੀ ਦਿੰਦਾ ਅੱਠ ਦੇ ਵਿੱਚ ਕੰਮ ਚੱਲਦਾ ਹੋਊਗਾ। ਤੇ ਇੰਨੇ ਮਾੜੇ ਹਾਲਾਤ ਸੀ, ਕਿਤੇ ਚਾਰ ਦੀਵਾਰੀ ਨਹੀਂ, ਕਮਰਾ ਨਹੀਂ, ਬਾਥਰੂਮ ਨਹੀਂ, ਬੈਂਚ ਨਹੀਂ। ਤੁਹਾਡੇ ਪਿੰਡ ਦੇ ਸਕੂਲ, ਸਾਂਝਾ ਸਕੂਲ ਹੈ ਨੱਗੀਆਂ ਨਾਲ, ਚਾਹੇ ਦੋਲੋਵਾਲ ਜਿਹੜਾ ਉੱਪਰਲਾ, ਦੋਨੋਂ ਸਕੂਲਾਂ ਦੇ ਵਿੱਚ ਉੱਪਰਲੇ ਸਕੂਲ ਦੇ ਵਿੱਚ ਬਾਰਾਂ ਲੱਖ ਰੁਪਏ ਦੀ ਗ੍ਰਾਂਟ ਭੇਜੀ ਹੈ ਮੈਂ, ਇਸ ਸਕੂਲ ਦੇ ਵਿੱਚ ਦਸ ਲੱਖ ਰੁਪਇਆ, ਇੱਕ ਕਮਰਾ ਤੇ ਦੋ ਲੱਖ ਰੁਪਇਆ ਸਪੈਸ਼ਲ ਹੋਰ ਭੇਜਿਆ ਸੀ। ਤੇ ਤੁਸੀਂ ਪੁੱਛ ਸਕਦੇ ਹੋ ਸਕੂਲ ਦੇ ਵਿੱਚ ਕੋਈ ਵੀ ਏਦਾਂ ਦਾ ਸਕੂਲ ਨਹੀਂ ਹੋਊਗਾ ਜਿੱਥੇ ਪੈਸੇ ਨਾ ਭੇਜੇ ਹੋਣ। ਹੋਰ ਵੀ ਹੁਣ ਇਹ ਨਹੀਂ ਕਿਹਾ ਕਿ ਅਸੀਂ ਗੇਟ ਨਵਾਂ ਬਣਾਉਣਾ, ਉਹਦੇ ਲਈ ਪੰਜ ਲੱਖ ਰੁਪਏ ਦੀ ਗ੍ਰਾਂਟ ਇਹਨਾਂ ਨੂੰ ਸਕੂਲ ਨੂੰ ਹੋਰ ਦਿੰਦੇ ਹਾਂ। ਏਦਾਂ ਹੀ ਪਿੰਡ ਦੇ ਵਿਕਾਸ ਕਾਰਜਾਂ ਲਈ ਵੱਖ-ਵੱਖ ਕੰਮਾਂ ਲਈ ਤਕਰੀਬਨ ਤਕਰੀਬਨ ਵੀਹ ਲੱਖ ਰੁਪਇਆ ਇਸ ਪਿੰਡ ਦੇ ਵਿੱਚ ਅਸੀਂ ਭੇਜ। ਕੱਲ ਮੈਂ ਸ਼ਾਮੀ ਸ਼ਾਹਪੁਰ ਬੇਲਾ ਸੀ, ਉੱਥੇ ਮੀਟਿੰਗ ਤੋਂ ਬਾਅਦ ਸਾਡੇ ਇੱਕ ਬਜ਼ੁਰਗ ਸਾਥੀ, ਅਸੀਂ ਉਹਨਾਂ ਦੇ ਘਰੇ ਚਾਹ ਪੀਣ ਬੈਠ ਗਏ। ਉੱਥੇ ਸਾਰੇ ਪੁਰਾਣੇ ਬਜ਼ੁਰਗ, ਕੈਪਟਨ ਸਾਹਿਬ ਵਰਗੇ, ਜਿਹਨੀ ਕਈ ਸਰਕਾਰਾਂ ਦੇਖੀਆਂ, ਕੋਈ ਅਕਾਲੀ ਦਲ, ਕੋਈ ਕਾਂਗਰਸੀ।
ਕਰਾਈ ਜਾਣੀ ਹੈ। ਇਹ ਮਸਲਾ ਮਸਲਾ ਬਹੁਤ ਗੰਭੀਰ ਹੈ। ਇੱਕ ਮਸਲਾ ਹੋਰ ਹੈ ਜੀ, ਇੱਥੇ ਇੱਕ ਅਸੀਂ ਦੀਵਾਰ ਬਣਾਈ ਸੀ ਚਾਰ ਸਾਲ ਪਹਿਲਾਂ, ਉਹ ਮਹਿਕਮੇ ਵੱਲੋਂ।
ਕਿ ਅਨੰਦਪੁਰ ਸਾਹਿਬ ਤੇ ਨੰਗਲ ਦੇ ਵਿੱਚ ਹੁਣ ਦੋਨੋਂ ਸਰਕਾਰੀ ਹਸਪੀਟਲਾਂ 'ਚ ਹਰ ਦਵਾਈ ਮੁਫਤ ਮਿਲੂਗੀ। ਜੇ ਹਸਪੀਟਲ 'ਚ ਨਹੀਂ ਹੈ, ਛੱਬੀ ਜਨਵਰੀ ਤੋਂ ਹੋਇਆ, ਤਾਂ ਹਸਪੀਟਲ ਵਾਲੇ ਤੁਹਾਨੂੰ ਬਾਹਰੋਂ ਲਿਆ ਕੇ ਦੇਣਗੇ, ਮਰੀਜ਼ ਨੂੰ ਪੈਸੇ ਖਰਚਣ ਦੀ ਲੋੜ ਨਹੀਂ। ਸਾਰੇ ਟੈਸਟ, ਹਰ ਤਰ੍ਹਾਂ ਦਾ ਟੈਸਟ ਜਿਹੜਾ ਹੈ, ਇਮਾਨਦਾਰੀ ਨਾਲ, ਨੇਕ ਦਿਲੀ ਦੇ ਨਾਲ ਕੰਮ ਕਰ ਰਹੀ ਹੈ। ਪਿਛਲੇ ਲਗਭਗ ਡੇਢ ਸਾਲ ਤੋਂ ਉੱਤੇ ਹੋ ਗਿਆ ਕਿ ਪੰਜਾਬ ਦੇ ਵਿੱਚ ਸੌ ਦੇ ਵਿੱਚੋਂ ਬਾਨਵੇਂ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਹੁਣ ਤਾਂ ਲੋਕ ਬਿਜਲੀ ਦਾ ਬਿੱਲ ਭੁੱਲ ਵੀ ਗਏ ਕਿ ਕੋਈ ਚੀਜ਼ ਹੁੰਦੀ ਸੀ ਤੇ ਬਿੱਲ ਆਉਂਦਾ ਸੀ। ਏਦਾਂ ਹੀ ਹੈ ਨਾ? ਏਦਾਂ ਹੀ ਹੈ, ਮੈਂ ਝੂਠ ਤਾਂ ਨਹੀਂ ਕਹਿ ਰਿਹਾ? ਅੱਗੇ ਬਸ ਬਸ, ਇਹ ਕੰਮ ਪਹਿਲਾਂ ਚੱਲਦੇ ਸੀ।
ਇੱਥੇ ਮਾਰ ਦੇਣੀ ਤੁਹਾਨੂੰ ਫਲੈਸ਼।
ਬਾਪੂ ਆ ਜਾ ਯਾਰ, ਫੋਟੋ ਤਾਂ ਕਰਾ ਲੈ। ਸਭ ਸਭ ਨੂੰ ਮਿਲ ਕੇ ਜਾਊਂਗਾ, ਹਰ ਇੱਕ ਪਿੰਡ ਦੇ ਵਿੱਚ ਆਪ ਜਾ ਰਹੇ ਹਾਂ। ਅੱਜ ਸਾਡੇ ਸਿੱਖਿਆ ਮਹਿਕਮੇ ਦੇ ਵਿੱਚ ਅਸੀਂ ਨਵੀਂ ਦਾਖਲਾ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਵਿਰਾਸਤੇ ਖਾਲਸਾ ਤੋਂ। ਉਸ ਕਰਕੇ ਪ੍ਰੋਗਰਾਮ ਕਰਕੇ ਦੇਰੀ ਨਾਲ ਇੱਥੇ ਪਹੁੰਚੇ ਹਾਂ, ਪਰ ਫਿਰ ਵੀ ਸਾਥ ਦੁਆਵਾਂ ਸਦਕਾ ਤੁਹਾਡਾ ਪੁੱਤ, ਤੁਹਾਡਾ ਭਾਈ ਐਮਐਲਏ ਬਣਿਆ। ਗੁਰੂ ਸਾਹਿਬ ਦੀ ਕਿਰਪਾ ਹੋਈ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਪਿਛਲੇ ਬਾਈ ਮਹੀਨਿਆਂ ਤੋਂ ਸਰਦਾਰ ਭਗਵੰਤ ਮਾਨ ਦੀ ਸਰਕਾਰ ਇਮਾਨਦਾਰੀ ਨਾਲ, ਨੇਕ ਦਿਲੀ ਨਾਲ ਕੰਮ। ਸਕੂਲ ਲੈ ਲਓ, ਦਸ ਦੇ ਵਿੱਚੋਂ ਮੈਂ ਗਰੰਟੀ ਦਿੰਦਾ ਅੱਠ ਦੇ ਵਿੱਚ ਕੰਮ ਚੱਲਦਾ ਹੋਊਗਾ। ਤੇ ਇੰਨੇ ਮਾੜੇ ਹਾਲਾਤ ਸੀ, ਕਿਤੇ ਚਾਰ ਦੀਵਾਰੀ ਨਹੀਂ, ਕਮਰਾ ਨਹੀਂ, ਬਾਥਰੂਮ ਨਹੀਂ, ਬੈਂਚ ਨਹੀਂ। ਤੁਹਾਡੇ ਪਿੰਡ ਦੇ ਸਕੂਲ, ਸਾਂਝਾ ਸਕੂਲ ਹੈ ਨੱਕੀਆਂ ਨਾਲ, ਚਾਹੇ ਦੋਲੋਵਾਲ ਜਿਹੜਾ ਉੱਪਰਲਾ, ਦੋਨੋਂ ਸਕੂਲਾਂ ਦੇ ਵਿੱਚ ਉੱਪਰਲੇ ਸਕੂਲ ਦੇ ਵਿੱਚ ਬਾਰਾਂ ਲੱਖ ਰੁਪਏ ਦੀ
ਇੱਥੇ ਮਾਰ ਦੇਣੀ ਤੁਹਾਨੂੰ ਫਲੈਸ਼।
ਬਾਪੂ ਆ ਜਾ ਯਾਰ, ਫੋਟੋ ਤਾਂ ਕਰਾ ਲੈ।
ਕੁਰਸੀ ਸਾਈਡ ਕਰ ਦੋ ਆਹ।